ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਪਿੰਡ ਪੰਜ ਕਲਿਆਣ, ਕਲਿਆਣ ਸੁੱਖਾ ਦੇ Manjit Singh Raju, ਜੋ ਕਿ ਬੇਸਹਾਰਾ ਗਊਆਂ ਦੀ ਵੀ ਸੇਵਾ ਕਰਦੇ ਆ। ਇਹ ਆਪਣਾ ਜੋ ਰੁਜ਼ਗਾਰ ਹੈ ਇਹਨਾਂ ਦਾ, ਇੱਕ ਪੱਥਰਾਂ ਦੀ ਰਗੜਾਈ ਵੀ ਕਰ ਰਹੇ ਆ ਅੱਜ। ਕਿਸੇ ਵੀ ਵੀਰ ਨੇ ਆਪਣੇ ਘਰ ਮਾਰਬਲ ਪੱਥਰ ਦੀ ਰਗੜਾਈ ਕਰਾਉਣੀ ਹੋਵੇ ਤਾਂ ਵੀਰ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਜ਼ਰੂਰ ਇਹਨਾਂ ਨੂੰ ਮੌਕਾ ਦਿੱਤਾ ਜਾਵੇ। ਇਹਨਾਂ ਦਾ ਮੋਬਾਈਲ ਨੰਬਰ ਹੈ 9653800879। ਜੇ ਕਿਸੇ ਵੀਰ ਨੂੰ ਕੋਈ ਜ਼ਖਮੀ ਗਊ ਜਾਂ ਕੋਈ ਜਾਨਵਰ ਦਿਖਾਈ ਦਿੰਦਾ ਹੈ, ਉਹ ਵੀ ਇਹਨਾਂ ਵੀਰ ਨੂੰ ਦੱਸ ਕੇ ਇਹਨਾਂ ਨੂੰ ਸੇਵਾ ਦਾ ਮੌਕਾ ਦੇ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।